ਇਫੈਕਟਿਵ ਹਨ। ਜੀ ਬਣੋ ਕੀ ਕਹਿਣਾ ਚਾਹ ਰਹੇ ਹੋ ਅੱਜ ਕਿਸ ਤਰ੍ਹਾਂ ਦੀ ਜਿਹੜੀ ਕਾਰਵਾਈ ਕੀਤੀ ਗਈ ਹੈ ਸਟਾਟਮਨ ਵੱਲੋਂ ਜਿਵੇਂ ਰੱਖਿਆ ਬੰਧਨ ਦਾ ਤਿਹਾੜੀ ਹੈ। ਅ ਦੇਖੋ ਹੁਣ ਫੈਸਟਿਵ ਸੀਜ਼ਨ ਸ਼ੁਰੂ ਹੋ ਰਹੇ ਹਨ ਤੇ ਉਹਨੂੰ ਦੇਖਦੇ ਹੋਏ ਸਾਡੇ ਵੱਲੋਂ ਥੋੜੀ ਜਿਆਦਾ ਵਿਜੀਲੈਂਟ ਹੋ ਕੇ ਐਕਸ਼ਨਸ ਲੈਂਦੇ ਆਂ ਅ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਰਾਜਸਥਾਨ ਤੋਂ ਖੋਆ ਔਰ ਮਠਾਈਆਂ ਬੰਦ ਕੇ ਆਂਦੀਆਂ ਹਨ ਤੇ ਉਹਦੇ ਅੰਦਰ ਹੀ ਅਸੀਂ ਅੱਜ ਜ਼ਿਰੇ 5 ਵਜੇ ਦੀ ਟੀਮ ਇੱਥੇ ਸੀ ਔਰ ਬੱਸ ਨੂੰ ਰੋਕਿਆ ਗਿਆ ਆਈਸੀਸੀਰੇ ਤੇ ਉਹਦੇ ਵਿੱਚੋਂ ਸਾਨੂੰ ਅਰਾਊਂਡ 6 ਕੁਇੰਟਲ ਖੋਇਆ ਇਨਕਲੂਡਿੰਗ ਰਸਗੁੱਲੇ ਰਸਗੁੱਲਾ ਸੀਗੇ ਤੇ ਉਹਨਾਂ ਦੇ ਸੈਂਪਲ ਲਵਾ ਕੇ ਨਾਲ ਹੀ ਇਹਨਾਂ ਨੂੰ ਸੀਜ਼ ਵੀ ਕਰਾਂਗੇ ਜੇ ਫੇਲ ਹੁੰਦੇ ਆ ਜਾਂ ਪਾਸ ਹੁੰਦੇ ਆ ਉਹਦੇ ਬੇਸਿਸ ਤੇ ਹੀ ਨੈਕਸਟ ਐਕਸ਼ਨ ਹੋਏਗਾ ਮੈਨੂੰ ਕਿਉਂ ਵੀ ਬ੍ਰਾਮ ਕੀਤਾ ਗਿਆ ਹੈ ਕਿ ਉਹਦੇ ਵੀ ਕਹਿੰਦੇ ਕੁਝ ਵੀ ਫਰੇ ਬਣੇ ਕਿਉਂ ਤੇ ਅਸੀਂ ਦੇਖਦੇ ਆ ਓਪਨ ਨਹੀਂ ਕਰਕੇ ਦੇਖਿਆ ਸਾਨੂੰ ਦੋ ਟਿੰਸ ਹੈ ਪਰ ਉਹਦੇ ਵਿੱਚ ਕੀ ਹੈਗਾ ਅਸੀਂ ਦੇਖਦੇ ਆ ਤੇ ਲੱਗਦਾ ਹੈ ਕਿ ਇਹ ਸਾਰਾ ਖੋਆ ਹੈਗਾ ਜਿੰਨਾ ਵੀ ਜਿਆਦਾ ਨਹੀਂ ਇਹ ਤਾਂ ਖੋਆ ਹੀ ਹੈ ਪਰ ਪਾਸ ਹੋਏਗਾ ਕਿ ਫੇਲ ਹੋਏਗਾ ਇਹ ਸੈਂਪਲ ਲੈ ਲੱਗ ਰਿਹਾ ਹੈ ਕਿ ਵੀ ਇੰਨੀ ਮਾਤਰਾ ਦੇ ਵਿੱਚ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਨੇ ਸ਼ਹਿਰ ਦੇ ਲੋਕਾਂ ਨੂੰ ਜਿਸ ਤਰ੍ਹਾਂ ਨਾਲ ਇੰਨੀ ਜਿਹੜਾ ਮਹਿੰਗੀਆਂ ਮਠਿਆਈਆਂ ਦੁਕਾਨਾਂ ਦੇ ਵਿੱਚੇ ਜਾਂਦੀਆਂ ਨੇ ਫਿਰ ਆਹ ਸਮਾਨ ਬਾਹਰੋਂ ਆ ਰਿਹਾ ਹੈਗਾ ਜਿਹੜਾ ਪੰਜਾਬ ਦੇ ਦੇਖੋ ਜੇ ਬਾਹਰੋਂ ਵੀ ਆ ਰਿਹਾ ਹੈਗਾ ਉਹਦੇ ਸਟੈਂਡਰਡਸ ਮੇਨਟੇਨ ਕਰਨੇ ਚਾਹੀਦੇ ਆ ਖਾਣ ਨੂੰ ਸੇਫ ਹੋਣਾ ਚਾਹੀਦਾ ਹੈਗਾ ਉਹਦੇ ਵਿੱਚ ਕੁਝ ਵੀ ਐਡਿਡ ਹਾਰਮਫੁਲ ਮਟੀਰੀਅਲ ਨਹੀਂ ਹੋਣਾ ਚਾਹੀਦਾ ਸਾਡੇ ਹੈਲਥ ਡਿਪਾਰਟਮੈਂਟ ਦਾ ਬੇਸਿਕ ਪਰਪਸੇ ਇਹੀ ਹੈ ਕਿ ਜੋ ਵੀ ਖਾਣ ਨੂੰ ਆਮ ਪਬਲਿਕ ਨੂੰ ਮਿਲਦਾ ਇਟ ਸ਼ੁਡ ਬੀ ਸੇਫ ਐਂਡ ਇਟ ਸ਼ੁ ਹਗਾ ਇਹ तकरीबन 16 ਤੋਂ 17 ਘੰਟੇ ਹੋਗੇ ਹੁਣ ਬੱਸ ਦੇ ਵਿੱਚ ਪੈਣ ਨੂੰ ਇਸ ਤਰ੍ਹਾਂ ਨਾਲੇ ਤਾਂ ਜਿਸ ਤਰ੍ਹਾਂ ਬੰਦ ਕੀਤਾ ਹੋਇਆ ਇਹ ਤਾਂ ਪਰਫੈਕਟ ਤਾਂ ਪੈ ਗਿਆ ਬਿਲਕੁਲ ਟੈਂਪਰੇਚਰ ਤਾਂ ਮੇਨਟੇਨ ਹੋਣਾ ਚਾਹੀਦਾ ਤੇ ਹੁਣ ਅਸੀਂ ਇਹਦੇ ਟੈਸਟ ਕਰਾਵਾਂਗੇ ਜਿਸ ਤਰ੍ਹਾਂ ਵੀ ਰਿਜ਼ਲਟ ਆਏ ਉਹਦੇ ਬੇਸਿਸ ਤੇ ਨੈਕਸਟ ਐਕਸ਼ਨ ਹੋਏਗਾ ਠੀਕ ਹੋਊਗਾ